ਇਹ ਜਿਹੜਾ ਹਰਪ੍ਰੀਤ Singh, ਹੁਣ Akali Phula Singh ਦਾ ਅਵਾਰਡ ਇਹਨੂੰ ਮਿਲਿਆ।
ਆਹ।
ਵੈਸੇ ਤਾਂ ਉਹਦਾ ਇਹਦੀ ਫੋਟੋ ਦੇਖ ਕੇ ਤੁਸੀਂ ਦੇਖੋ ਵੀ 21ਵੀਂ ਸਦੀ ਦੇ ਵਿੱਚ Akali Phula Singh ਇਦਾਂ ਦਾ ਲੱਗਦਾ ਹੈ।
ਉਹ ਨਾਰੀਅਲ ਵਾਲੀ ਫੋਟੋ ਲਾ ਦਿਓ ਪੇਦਾ ਵਾਲੀ।
21ਵੀਂ ਸਦੀ ਦਾ Akali Phula Singh ਹੈ। ਮੈਂ ਉਹਦੇ ਜਿਹੜਾ ਭਾਸ਼ਣ ਦਿੱਤਾ ਉੱਥੇ ਉਹਨੇ ਨਾ, ਉਹ ਸੁਣਿਆ ਥੋੜਾ ਜਿਹਾ ਕਲਿੱਪ ਛੋਟਾ ਜਿਹਾ।
ਹਾਂ।
ਯਾਨੀ ਕਿ ਕੁਝ ਗੱਲਾਂ ਹੁੰਦੀ, ਬੰਦਾ ਗੱਲਾਂ ਭਾਵੇਂ ਉਹ ਵਧੀਆ ਵੀ ਹੋਵੇ ਨਾ,
ਆਹ।
ਥੋੜਾ ਸੋਚਣਾ ਚਾਹੀਦਾ ਵੀ ਗੱਲ ਮੇਰੇ ਮੂੰਹੋਂ ਫੱਬਦੀ ਵੀ ਆ ਕਿ ਨਹੀਂ ਫੱਬਦੀ। ਜਿਹੜੀ ਮੈਂ ਗੱਲ ਕਰਨ ਲੱਗਾ ਉਸ ਗੱਲ ਦੇ ਨਾਲ ਮੇਰਾ ਚਿਹਰਾ ਜਿਹੜਾ ਹੈਗਾ ਉਹਦਾ ਕੋਈ ਮੇਲ ਜੋਲ ਆਪਸ ਦੇ ਵਿੱਚ ਬਹਿੰਦਾ ਕਿ ਨਹੀਂ।
ਬਸ ਮੇਲ ਮੇਲ ਖਾਂਦਾ ਆ, ਹਾਏ।
ਉਹ ਕਹਿੰਦਾ ਸਿੱਖੀ ਸਪਿਰਿਟ ਦੀ ਗੱਲ ਕਰਦਾ ਏ, ਜਿੱਦਾਂ ਪੰਥ ਦੀ ਗੱਲ ਕਰਦਾ।
ਹੂੰ ਹੂੰ
ਕਹਿੰਦਾ ਵੋਟਾਂ ਦੇ ਦਿਨ ਸੀਗੇ ਕਹਿੰਦਾ,
ਹੂੰ
ਤੇ ਇੱਕ ਕੋਈ ਲੀਡਰ ਸੀਗਾ ਕਾਂਗਰਸ ਦਾ,
ਹੂੰ
ਉਹ ਸਪੀਚ ਦੇ ਕੇ ਕਿਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਦੇਖਿਆ ਵੀ ਖੇਤਾਂ ਦੇ ਵਿੱਚ 5, 7, 10 ਘਰ ਇਕੱਠੇ ਬਣੇ ਹੋਏ ਆ ਕਿਤੇ।
ਹੂੰ
ਉਹ ਕਹਿੰਦਾ ਵੀ ਉਹਨੇ ਸੋਚਿਆ ਵੀ ਚੱਲ ਮੈਂ 5, 7, 10 ਘਰ ਇਕੱਠੇ ਆ, ਵੀ ਮੈਂ ਲੰਘਦਾ ਲੰਘਦਾ ਵਿੱਚੋਂ ਲੰਘ ਜਾਣਾ, ਵੀ ਇਹਨਾਂ ਨੂੰ ਵੋਟਾਂ ਦਾ ਕਹਿ ਜਾਣਾ ਜਿੱਦਾਂ ਹਨਾ,
ਹੂੰ
ਵੀ ਚਲੋ ਇਹਨਾਂ ਨੂੰ ਹੋਊਗਾ ਵੀ ਕੋਈ ਲੀਡਰ ਸਾਡੇ ਘਰ ਆਇਆ ਵਾ ਤੇ ਵੋਟਾਂ ਪਾਉਣਗੇ, ਸਾਡੀ ਪਾਰਟੀ ਦੇ ਨਾਲ ਜੁੜਨਗੇ।
ਯਾ।
ਉਹ ਕਹਿੰਦਾ ਵੀ ਉਹ ਉਹਨਾਂ ਖੇਤਾਂ ਦੇ ਵਿੱਚ ਚਲਿਆ ਗਿਆ ਤੇ ਉੱਥੇ ਜਿਹੜਾ ਉਹ 5, 7 ਘਰ ਕਹਿੰਦਾ ਇੱਕੋ ਪਰਿਵਾਰ ਦੇ ਸੀਗੇ, ਜਿੱਦਾਂ ਜਿਹੜਾ ਉਹ ਪਰਿਵਾਰ ਦਾ ਮੁਖੀ ਸੀਗਾ ਉਹ ਕਹਿੰਦਾ ਕੁਦਰਤੀ ਘਰ ਦੇ ਬਾਹਰ ਵਾਰੀ ਕਹਿੰਦਾ ਬੈਠਾ ਹੋਇਆ ਸੀ ਮੰਜੀ ਡਾਹ ਕੇ,
ਹੂੰ
ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ ਕਹਿੰਦਾ।
ਹੂੰ
ਉਹ ਕਹਿੰਦਾ ਵੀ ਉਹ ਗਿਆ ਲੀਡਰ ਤੇ ਜਾ ਕੇ ਉਹਨੂੰ ਸਤਿ ਸ੍ਰੀ ਅਕਾਲ ਵਗੈਰਾ ਬੁਲਾ ਕੇ ਤੇ ਉਹਨੂੰ ਕਹਿੰਦਾ ਜੀ ਵੀ ਵੋਟਾਂ ਆ ਗਈਆਂ ਤੇ ਤੁਸੀਂ ਵੋਟਾਂ ਸਾਡੀ ਪਾਰਟੀ ਨੂੰ ਪਾਇਓ।
ਹੂੰ ਹੂੰ
ਸਿੱਖੀ ਸਪਿਰਿਟ ਦੀ ਗੱਲ ਕਰਦਾ ਜਿੱਦਾਂ ਇਹ।
ਯਾ।
ਕਹਿੰਦਾ ਵੀ ਉਹ ਬਜ਼ੁਰਗ ਨੇ ਜਵਾਬ ਦਿੱਤਾ, ਕਹਿੰਦਾ ਵੀ ਤੂੰ ਜਲ ਪਾਣੀ ਛਕਣਾ ਤੇ ਮੈਨੂੰ ਦੱਸ, ਮੈਂ ਤੈਨੂੰ ਜਲ ਪਾਣੀ ਛਕਾ ਦਿੰਦਾ, ਪ੍ਰਸ਼ਾਦਾ ਪਾਣੀ ਛਕਣਾ ਮੈਂ ਉਹ ਤਿਆਰ ਕਰਵਾ ਦਿੰਦਾ, ਤੈਨੂੰ ਉਹ ਛਕਾ ਦਿੰਦਾ,
ਆ ਯਾ।
ਪਰ ਜੇ ਤੂੰ ਵੋਟਾਂ ਦੀ ਗੱਲ ਕਰਦਾ ਤੇ ਵੋਟਾਂ ਜਿਹੜੀਆਂ ਉਹ ਮੈਂ ਪੰਥ ਨੂੰ ਪਾਉਣੀਆਂ ਕਹਿੰਦਾ,
ਹੂੰ
ਵੀ ਵੋਟ ਮੇਰੀ ਜਿਹੜੀ ਹੈਗੀ ਆ, ਮੇਰੇ ਪਰਿਵਾਰ ਦੀ ਜਿਹੜੀ ਹੈਗੀ ਆ, ਵੋਟ ਪੰਥ ਵਾਸਤੇ ਆ, ਵੋਟ ਨਹੀਂ ਤੈਨੂੰ ਪਾ ਸਕਦੀ, ਪ੍ਰਸ਼ਾਦਾ ਪਾਣੀ ਜਲ ਪਾਣੀ ਜੋ ਤੂੰ ਕਹੇ ਤੈਨੂੰ ਛਕਾ ਦਿੰਦਾ।
ਆ ਹੂੰ
ਕਹਿੰਦਾ ਉਹ ਲੀਡਰ ਨੇ ਅੱਗੋਂ ਆਖਿਆ, ਕਹਿੰਦਾ ਵੀ ਦਾੜ੍ਹੀ ਤੇਰੀ ਕੱਟੀ ਹੋਈ ਆ, ਵੀ ਤੇਰਾ ਪੰਥ ਦੇ ਨਾਲ ਕੀ ਵਾਹ ਵਾਸਤਾ।
ਹੂੰ ਆ
ਉਹ ਕਹਿੰਦਾ ਉਹ ਬਜ਼ੁਰਗ ਨੇ ਜਵਾਬ ਦਿੱਤਾ, ਕਹਿੰਦਾ ਮੇਰੀ ਤੇ ਦਾੜ੍ਹੀ ਕੱਟੀ ਹੋਈ ਆ
ਹੂੰ
ਤੇ ਤੂੰ ਕਹਿੰਦਾ ਵੀ ਮੇਰਾ ਪੰਥ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਵੀ ਤੂੰ ਕੀ ਚਾਹਣਾ ਵਾ ਵੀ ਮੈਂ ਤੈਨੂੰ ਵੋਟ ਪਾ ਕੇ ਹੁਣ ਪੰਥ ਦੀ ਦਾੜ੍ਹੀ ਵੀ ਕੱਟ ਦਿਆਂ। ਕਹਿੰਦਾ
ਹੂੰ
ਯਾਨੀ ਕਿ ਕਾਂਗਰਸ ਨੂੰ ਵੋਟ ਪਾਉਣੀ, ਉਹ ਕਹਿੰਦਾ ਸੀ ਵੀ ਇਹ ਸਮਝ ਜਾਂਦਾ ਮੈਂ ਪੰਥ ਦੀ ਦਾੜ੍ਹੀ ਵੀ ਕੱਟ ਦਿਆਂ ਹੁਣ ਕਹਿੰਦਾ।
ਆ ਆ
ਕਹਿੰਦਾ ਵੀ ਇਹ ਸਿੱਖੀ ਸਪਿਰਿਟ ਸੀਗੀ।
ਹੂੰ।
ਤੇ ਜਦੋਂ ਉਹਨੇ ਇਹ ਗੱਲ ਸੁਣਾਈ, ਮੈਨੂੰ ਝੱਟ ਖਿਆਲ ਆ ਗਿਆ ਵੀ ਜਿਸ ਦਿਨ ਅਕਾਲ ਤਖਤ ਦਾ ਜਥੇਦਾਰ ਕਾਂਗਰਸ ਦੇ ਮੁੱਖ ਮੰਤਰੀ ਦੇ ਮੁੰਡੇ ਦੇ ਵਿਆਹ ਦੀ ਅਰਦਾਸ ਜਾ ਕੇ ਕਰਦਾ ਪਿਆ,
ਉਦਣ ਤੂੰ ਆਪੇ ਹੀ ਨਾਲੇ ਜਾਣੀ ਮੰਨਿਆ ਪਈ ਤੇ।
ਆਪ ਹੀ ਕੋਈ ਹੋਰ ਨਹੀਂ ਜਥੇਦਾਰ ਗਿਆ, ਖੁਦ ਆਪ ਗਿਆ, ਜਿਹਨੂੰ Akali Phula Singh ਦਾ ਅਵਾਰਡ ਮਿਲਦਾ ਪਿਆ।
ਹੂੰ। ਯਾ।
ਉਹ ਕਾਂਗਰਸ ਦੇ ਮੁੱਖ ਮੰਤਰੀ ਦੇ ਮੁੰਡੇ ਜਿਨ੍ਹਾਂ ਨੂੰ ਇਹਨਾਂ ਦੀ ਜਿਹੜੀ ਸਿੱਖ ਰਹਿਤ ਮਰਜ਼ਾਦਾ ਉਹਦੇ ਵਿੱਚ ਪਤਿਤ ਆਖਿਆ ਗਿਆ ਵਾ,
ਆਹ।
ਉਹਦੀ ਕੀ ਉਸ ਦਿਨ ਪੰਥ ਦੀ ਦਾੜ੍ਹੀ ਨਹੀਂ ਸੀ ਕੱਟ ਹੋਈ ਇਹਦੇ ਕੋਲ?
ਨਹੀਂ ਨਹੀਂ, ਗਿਆਨੀ ਜੈਲ Singh ਦੇ ਮੁੰਡੇ ਦੇ ਵਿਆਹ ਦੀ ਗੱਲ ਆਉਂਦੀ ਹੈ ਸ਼ਾਇਦ ਭੌਰਾ ਦੇ ਟਾਈਮ,
ਅੱਛਾ ਜੀ,
ਕੇਸਗੜ੍ਹ ਸਾਹਿਬ।
ਹਾਂਜੀ,
ਉਹਨੇ ਹੋਣ ਨਹੀਂ ਸੀ ਦਿੱਤਾ ਉੱਥੇ, ਲਾਵਾਂ ਨਹੀਂ ਸੀ ਹੋਣ ਦਿੱਤੀਆਂ।
ਮੈਂ ਉਹ ਗੱਲ ਕਰਦਾ ਵੀ ਹੁਣ ਉਹ ਜਿਹੜੇ ਭੌਰੇ ਦੀ ਗੱਲ ਤੁਸੀਂ ਕਰਦੇ ਵੀ ਜੇ ਉਹ ਇਹੋ ਜਿਹੀ ਸਿੱਖੀ ਸਪਿਰਿਟ ਦੀ ਗੱਲ ਕਰੇ ਤੇ ਉਹਦੇ ਮੂੰਹ ਸੱਜਦੀ ਵੀ ਆ।
ਹੂੰ।
ਹੁਣ ਇਹ ਬੰਦਾ ਕਹਿ ਰਿਹਾ ਵਾ ਵੀ ਜੇ ਕਾਂਗਰਸ ਨੂੰ ਵੋਟ ਪਾਉਣੀ ਵੀ ਪੰਥ ਦੀ ਦਾੜ੍ਹੀ ਕੱਟਣ ਦੇ ਬਰਾਬਰ ਆ, ਤੇ ਆਪ ਹੁਣ ਆਮ ਆਦਮੀ ਪਾਰਟੀ ਆ, ਉਹ ਜਦੋਂ ਉਹ ਜਿਹੜੀ ਪਰਨੀਤੀ ਚੋਪੜਾ ਸੀ, ਰਾਘਵ ਚੱਢਾ,
ਯਾ। ਯਾ। ਆ ਚੱਡਾ ਚੱਡਾ ਯਾ।
ਉਹ ਕਹਿੰਦਾ ਮੇਰੀਆਂ ਕੁੜੀਆਂ ਕਹਿ ਰਹੀਆਂ ਸੀ ਅਸੀਂ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਕਹਿੰਦਾ, ਤੇ ਇਸ ਵਾਸਤੇ ਕਹਿੰਦਾ ਵੀ ਕੁੜੀਆਂ ਨੂੰ ਮਿਲਾਉਣ ਵਾਸਤੇ ਕਹਿੰਦਾ ਮੈਂ ਰਾਘਵ ਚੱਢੇ ਦੇ ਵਿਆਹ ਦੀ ਪਾਰਟੀ ਦੇ ਵਿੱਚ ਉੱਥੇ ਜਾ ਕੇ ਸ਼ਾਮਲ ਹੋ ਗਿਆ।
ਹੂੰ।
ਕਹਿੰਦਾ
ਆ ਜਾ ਸਕਦਾ।
ਵੀ ਯਾਨੀ ਤੁਸੀਂ ਅੰਦਾਜ਼ਾ ਲਾਓ ਵੀ Akali Phula Singh ਉਹਦੀਆਂ ਬੱਚੀਆਂ ਕਹਿਣ ਵੀ ਅਸੀਂ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਹਾਂ,
ਹੂੰ। ਹੂੰ।
ਵੀ ਸਾਨੂੰ ਉਹਦੇ ਨਾਲ ਮਿਲਾ, ਵੀ Akali Phula Singh ਜਿਹੜਾ ਹੈਗਾ ਵੀ ਆਪਣੇ ਬੱਚੇ ਨੂੰ ਪ੍ਰਿਯੰਕਾ ਚੋਪੜਾ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਗਿਆ।
ਯਾ।
ਕਾਂਗਰਸ ਦੇ ਮੁੱਖ ਮੰਤਰੀ ਦੇ ਮੁੰਡੇ ਦੀ ਅਰਦਾਸ ਕਰਨ ਵਾਸਤੇ ਆਪ ਉੱਥੇ ਪਹੁੰਚ ਗਿਆ ਜੀ।
ਹੂੰ।
ਉਹ 21ਵੀਂ ਸਦੀ ਦਾ Akali Phula Singh ਆ।
ਨਹੀਂ ਨਹੀਂ, ਜਿਹੜੀ ਨਾ ਅੱਜ ਮੁਸ਼ਕਲ ਆ ਗਿਆਨੀ ਜੀ, ਇਹੀ ਆ ਵੀ ਉਹ ਜਿਹੜੀਆਂ ਗੱਲਾਂ ਆ ਉਹ ਕਿਰਦਾਰ ਨਾਲ ਮੇਲ ਨਹੀਂ ਖਾਂਦੀਆਂ।
ਹੂੰ ਹੂੰ ਈਵਨ ਹਾਂ, ਤੁਸੀਂ ਹੁਣ ਚੱਲਦਾ ਪਿਆ ਵਾ ਆਪਣੇ ਪਾਰਲੀਮੈਂਟ ਦਾ ਸੈਸ਼ਨ ਚੱਲਦੇ ਪਏ ਜਿਹੜੇ ਉੱਥੇ
ਹੂੰ।
ਆ, ਮੈਂ ਥੋੜ੍ਹੀ ਜਿਹੀ ਸਪੀਚ ਸੁਣੀ ਉਹਦੀ ਹਰਸਿਮਰਤ ਕੌਰ ਦੀ,
ਹੂੰ।
ਅਮਿਤ ਸ਼ਾਹ ਦੇ ਵਿਰੋਧ ਦੇ ਵਿੱਚੋਂ ਬੋਲਦੀ ਪਈ ਆ, ਜਿਹੜਾ ਉਹ ਇੱਕ ਨਾ ਇਹਨਾਂ ਦਾ ਹੈਗਾ ਵਕਫ ਬੋਰਡ ਜਿਹਨੂੰ ਕਹਿੰਦੇ ਆ ਸ਼ਾਇਦ,
ਵਕਫ ਬਿੱਲ, ਹਾਂਜੀ, ਬਿੱਲ ਹੋ ਰਿਹਾ ਪਾਸ।
ਜਿਹੜਾ ਉਹਦੇ ਵਿੱਚ ਕੁਝ ਇਹਨਾਂ ਨੇ ਵਾਧੇ ਘਾਟੇ ਕੀਤੀ ਆ ਜਿਹੜਾ ਮੁਸਲਮਾਨਾਂ ਦੇ ਸੰਬੰਧ ਵਿੱਚ ਆ ਉਹਨਾਂ ਦੀਆਂ, ਕਿਉਂਕਿ ਜ਼ਮੀਨ ਜਮੂਨ ਬਹੁਤ ਜ਼ਿਆਦੀ ਆ ਉਹਨਾਂ ਦੇ, ਲੱਖਾਂ ਕਰੋੜਾਂ ਦੀ ਉਹ ਜ਼ਮੀਨ ਹੈ ਜਿੱਦਾਂ ਉਹ।
ਹੂੰ। ਯਾ। ਉਹ ਜਿਵੇਂ ਅਸਲ 'ਚ ਨਾ ਉਹ ਇੰਨਾ ਗਲਤ ਨਹੀਂ ਸਟੈਪ ਉਹ।
ਖੈਰ ਉਹ
ਦੇਖੋ, ਜਦੋਂ 47 ਚ ਛੱਡ ਕੇ ਗਏ ਆ,
ਹਾਂਜੀ
ਉਹ ਜ਼ਮੀਨਾਂ ਜਿਹੜੀਆਂ ਵੱਡੀਆਂ ਵੱਡੀਆਂ ਸੀਆਂ, ਉਹ ਜ਼ਮੀਨਾਂ ਦੀ ਸਾਂਭ ਸੰਭਾਲ ਲਈ ਕੋਈ ਬੋਰਡ ਬਣਿਆ ਆ ਸ਼ਾਇਦ,
ਠੀਕ,
ਪਰ ਉਹ ਹੌਲੀ ਹੌਲੀ ਹੋ ਗਿਆ ਇਦਾਂ ਵੀ ਕਿਸੇ ਨੇ ਕਬਜ਼ੇ ਕਰ ਲਿਆ, ਕਿਸੇ ਨੇ ਕੁਛ ਕਰ ਲਿਆ। ਉਹ ਜ਼ਮੀਨਾਂ ਨਾ ਤਾਂ ਆਮ ਲੋਕਾਂ ਦੇ ਕੰਮ ਆ ਰਹੀਆਂ,
ਹਾਂਜੀ
ਨਾ ਹੀ ਉਹਨਾਂ ਦੀ ਕਮਿਊਨਿਟੀ ਦੇ ਪੂਰੀ ਤਰ੍ਹਾਂ ਕੰਮ ਆ ਰਹੀਆਂ।
ਜਾਂ ਨਹੀਂ,
ਇਹ ਵੀ ਨਹੀਂ ਹੈਗਾ ਵੀ ਉਹ।
ਹਾਂਜੀ।
ਹਾਂ, ਉਹ ਮੈਂ ਤਾਂ ਦੇਖਿਆ ਵੀ ਜਿੰਨੇ ਵੀ ਉਹ ਬਿੱਲ ਦਾ ਤਾਂ ਸਿਰਫ ਨਾਂ ਹੀ ਲੈਂਦੇ ਆ, ਗੱਲਾਂ ਤਾਂ ਸਾਰੇ ਆਪਣੀਆਂ ਕਰਦੇ।
ਹੂੰ
ਮੈਂ ਗੱਲ ਕਰਦਾ ਸੀ ਵੀ ਹੈਸੇ ਉਹ ਬਿੱਲ ਦੇ ਉੱਤੇ ਬੋਲਦਿਆਂ ਬੋਲਦਿਆਂ ਹਰਸਿਮਰਤ ਕੌਰ ਕੀ ਕਹਿੰਦੀ ਹੈ, ਬਿੱਲ ਦਾ ਤਾਂ ਉਹਦੇ ਵਿੱਚ ਨਾਮ ਨਹੀਂ ਉਹਨੇ ਲਿਆ, ਜਿੱਦਾਂ ਯਾਨੀ ਕਿ ਵਿਚਾਰ ਚਰਚਾ ਉਹਦੇ ਤੇ ਚੱਲਦੀ ਪਈ ਹੈ।
ਯਾ ਹੂੰ
ਤੇ ਦੁੱਖ ਇਹ ਰੋਇਆ ਜਾ ਰਿਹਾ ਵਾ ਵੀ ਧਾਰਾ 25B ਦੇ ਵਿੱਚ ਸਿੱਖਾਂ ਨੂੰ ਹਿੰਦੂ ਲਿਖਿਆ ਹੋਇਆ ਵਾ,
ਯਾ
ਵੀ ਉਹ ਧਾਰਾ 25B ਜਿਹੜੀ ਹੈਗੀ ਆ ਉਹਦੇ ਵਿੱਚ ਸੋਧ ਕਰਕੇ ਸਾਨੂੰ ਸਿੱਖਾਂ ਨੂੰ ਵੱਖਰੀ ਕੌਮ ਮੰਨਿਆ ਜਾਵੇ, ਸਿੱਖ ਹਿੰਦੂ ਨਹੀਂ ਹੈਗੇ,
ਆਹ
ਵੀ ਘੱਟ ਗਿਣਤੀਆਂ ਦੇ ਉੱਤੇ ਧੱਕਾ ਕੀਤਾ ਜਾ ਰਿਹਾ। ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ, ਪਰ ਉਹ ਕਹਿ ਰਹੀ ਹੈ ਜਿਹੜੀ ਸ਼ਿਵਲਿੰਗ ਦੇ ਉੱਤੇ ਦੁੱਧ ਚੜਾਉਂਦੀ ਪਈ ਹੈ, ਉਹ ਪਾਰਲੀਮੈਂਟ ਵਿੱਚ ਬੋਲਦੀ ਹੈ ਵੀ ਸਿੱਖ ਹਿੰਦੂ ਨਹੀਂ ਹੈ।
ਵੀ ਤੁਸੀਂ ਇੰਨਾ ਚਿਰ ਵਿੱਚੇ ਹੀ ਰਹੇ। ਆਹ ਹੂੰ
ਜਿਹੜੀ ਤੁਸੀਂ ਗੱਲ ਕਰਦੇ ਆ ਵੀ ਜੋ ਗੱਲਾਂ ਅਸੀਂ ਕਰਦੇ ਉਹ ਸਾਡੇ ਕਿਰਦਾਰ ਦੇ ਨਾਲ ਤੇ ਮੇਲ ਨਹੀਂ ਖਾਂਦੀਆਂ ਪਈਆਂ।
ਮੇਲ ਨਹੀਂ ਖਾਂਦੀਆਂ। ਇਹ ਵੀ ਜਿਹੜੀ ਨਾ ਆਪਾਂ ਗੱਲ ਕਰਦੇ ਸੀ, ਮੈਨੂੰ ਇਹਦੇ ਵਿੱਚ ਵੀ ਗੱਲ ਕਹਿੰਦਾ ਵੀ ਉਹ ਹਿੰਦੂ ਸਟੇਟ ਬਣਾਉਣਾ ਚਾਹੁੰਦੇ ਆ,
ਹੂੰ ਹੂੰ
ਵੀ ਸਾਨੂੰ ਸਿੱਖਾਂ ਨੂੰ ਹਿੰਦੂ ਹੀ ਗਿਣਦੇ ਆ ਉਹ।
ਹੂੰ ਹੂੰ ਯਾ
ਮੈਂ ਕਿਹਾ ਉਹਨਾਂ ਦਾ 82% ਉਹ ਆ।
ਬਿਲਕੁਲ ਜੀ।
ਸੰਵਿਧਾਨ ਅਸੀਂ ਬਦਲਣ ਦੀਆਂ ਗੱਲਾਂ ਕਰਦੇ ਆ, ਉਹਦੇ ਵਿੱਚ ਕਰਨ ਦੀ ਗੱਲ ਕਰਦੇ ਆ, ਜੋ ਸਾਡੇ ਗੁਰਦੁਆਰੇ 'ਚ ਹੋ ਰਿਹਾ
<laughs>
ਉਹ ਸਾਨੂੰ ਕਰਨਾ ਕਿੰਨਾ ਕੁ ਔਖਾ ਆ।
ਬਿਲਕੁਲ ਜੀ।
ਅਸੀਂ ਉਹ ਗੱਲ ਕਿਉਂ ਨਹੀਂ ਕਰਦੇ ਵੀ ਦੇਖੋ ਗੁਰਬਚਨ Singh ਭਿੰਡਰਾਂ ਵਾਲੇ ਨੇ ਜਿਹੜੀ ਆਹ ਗੱਲ ਲਿਖ ਦਿੱਤੀ ਹੈ, ਗੁਰੂ ਗੋਬਿੰਦ Singh ਦੇ ਕਿਰਦਾਰ ਨਾਲ ਮੇਲ ਨਹੀਂ ਖਾਂਦੀ,
ਬਿਲਕੁਲ ਜੀ।
ਇਹਨੂੰ ਜਾਂ ਕੱਢੋ,
ਜੀ
ਉਹਦੇ ਬਾਰੇ ਡਿਸਕਸ਼ਨ। ਅਸੀਂ ਮੰਨ ਲਓ ਗੁਰਬਚਨ Singh ਭਿੰਡਰਾਂ ਵਾਲੇ ਦੀਆਂ ਕਿਤਾਬਾਂ ਦੇ ਵਿੱਚੋਂ ਮਨਮਤ ਕੱਢ ਦਈਏ, ਸੰਤੋਖ Singh ਵਾਲੇ ਨੂੰ ਬੈਨ ਕਰ ਦਈਏ, ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਕੋਈ ਗੱਲ ਨਾ ਵਿੱਚ ਆਉਣ ਦਈਏ, ਅੰਮ੍ਰਿਤ ਸੰਚਾਰ ਨੂੰ ਸਾਰਾ ਪੰਥ ਮਿਲ ਕੇ ਬੈਠੇ ਵੀ ਦੇਖੋ ਜੀ ਆਹ ਗੱਲ ਆ ਵੀ ਜਾਤ ਪਾਤ ਦੇ ਵਿਰੁੱਧ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਉਠਾਈ ਸੀ ਵੀ ਗੁਰੂ ਗੋਬਿੰਦ Singh ਦੇ ਵੇਲੇ ਪਹਾੜੀ ਰਾਜੇ ਜਿਹੜੇ ਉਹ ਬੰਦੇ ਆ ਉਹ ਆ ਕੇ ਕਿਉਂਕਿ ਬਾਦਸ਼ਾਹੀ ਦੇਖ ਕੇ ਉਹ ਹੋਏ ਪਈ ਔਰੰਗਜ਼ੇਬ ਦੇ ਵਿਰੁੱਧ ਖੜਾ ਅਸੀਂ ਤਿਆਰ ਆ ਵੀ ਸਾਨੂੰ ਇੱਦਾਂ ਥਾਂ ਦਿੱਤੀ ਜਾਵੇ।
ਹਾਂਜੀ। ਜੀ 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 ਬਿਲਕੁਲ ਜੀ।
ਤੇ ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਸਾਡੇ ਕੋਲ ਤਾਂ ਇਹ ਪੰਜ ਖੜੇ ਆ, ਪੰਜ ਛੋਟੀਆਂ ਜਾਤਾਂ ਨੂੰ, ਵੱਖਰੀਆਂ ਵੱਖਰੀਆਂ ਜਾਤਾਂ ਨੂੰ ਇਹ ਰਿਪਰੈਜ਼ੈਂਟ ਕਰਦੇ ਆ, ਜੇ ਇਹਨੇ ਨਾਲ ਤੁਰਨਾ ਹੈ ਇਹਨਾਂ ਦੀ ਅਧੀਨਗੀ ਕਬੂਲ ਲਓ, ਇਹਨਾਂ ਦੇ ਨਾਲ ਮਿਲ ਕੇ ਬੈਠ ਕੇ ਖਾਣਾ ਪੈਣਾ, ਜਾਤ ਪਾਤ ਛੱਡਣੀ ਪੈਣੀ ਆ, ਹਨਾ।
ਬਿਲਕੁਲ ਜੀ। ਜੀ
ਵੀ ਉੱਥੋਂ ਅੰਮ੍ਰਿਤ ਸੰਚਾਰ ਦੀ ਨੀਂਹ ਹੋਈ ਆ।
ਹੂੰ
ਇੱਦਾਂ ਬਾਣੀਆਂ, ਕੋਈ ਵੀ ਬਾਣੀਆਂ ਰੱਖ ਲਓ, ਕੋਈ ਕਿਸੇ ਤਰ੍ਹਾਂ ਕਿਰਪਾਨ, ਕੋਈ ਪ੍ਰੋਬਲਮ ਨਹੀਂ ਗਿਆਨੀ ਜੀ, ਜੇ ਪੰਥ ਇਕੱਠਾ ਹੋ ਕੇ ਕਹੇ ਵੀ ਜਿਹਨੇ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਧਾਰਨ ਕਰਨੀ ਆ, ਅੱਜ ਤੋਂ ਬਾਅਦ ਆਹ ਸ਼ਰਤਾਂ ਆ, ਆਪਾਂ ਮਰਿਆਦਾ ਕਰ ਦਿੱਤੀ ਆ।
ਜੀ ਜੀ
ਇਸ ਧਰਮ 'ਚ ਰਹਿਣੇ ਵਾਲੇ ਬੰਦੇ ਨੇ ਜਿਹਨੇ ਵਿਆਹ ਕਰਾਉਣਾ ਉਹਦੇ ਲਈ ਆਹ ਮਰਿਆਦਾ ਆ।
ਹੂੰ
ਬਜਾਏ ਇਹ ਕਹਿਣ ਦੇ ਵੀ ਗੁਰੂ ਸਾਹਿਬ ਤੋਂ ਚੱਲਿਓ ਆ, ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ, ਕੋਈ ਵੀ ਰੱਖ ਨਿਯਮ ਤੈਅ ਕਰ ਦਿਓ ਤੁਸੀਂ।
ਬਿਲਕੁਲ ਬਿਲਕੁਲ ਜੀ।
ਗੁਰੂ ਨਾਨਕ ਦੇਵ ਜੀ ਨੇ ਕੀਤੇ ਆ, ਗੁਰੂ ਅੰਗਦ ਦੇਵ ਜੀ ਨੇ ਕੁਝ ਗੱਲਾਂ ਬਦਲੀਆਂ, ਗੁਰੂ ਅਮਰਦਾਸ ਜੀ ਨੇ ਬਦਲੀਆਂ ਆ। ਅਸੀਂ ਜੇ ਅਸੀਂ ਕਹੀਏ ਸਾਨੂੰ ਵੀ ਇਸ ਸਦੀ ਦੇ ਵਿੱਚ ਸਿੱਖਾਂ ਨੂੰ ਹੱਕ ਹੋਣਾ ਚਾਹੀਦਾ ਨਾ, ਇੰਨਾ ਕਹਿ ਕੇ ਆਪਣੀ ਮਰਿਆਦਾ ਬਦਲ ਦਿਓ, ਸਾਰੇ ਗੁਰਦੁਆਰਿਆਂ 'ਚ ਇੱਕ ਮਰਿਆਦਾ ਲਾਗੂ ਕਰ ਦਿਓ।
ਬਿਲਕੁਲ
ਉਹ ਗੁਰੂ ਗ੍ਰੰਥ ਸਾਹਿਬ ਨਾਲ ਮੇਲ ਖਾਂਦੀ ਹੋਵੇ। ਮੈਂ ਕਹਿੰਦਾ ਸਾਰੀ ਦੁਨੀਆ ਦੇ ਸੰਵਿਧਾਨ ਬੇਸ਼ੱਕ ਦਾਅਵਾ ਕਰੀ ਜਾਣ ਪਏ ਸਾਡਾ ਹਿੱਸਾ ਆ, ਸਾਡਾ ਹਿੱਸਾ, ਦੇਖਣ ਵਾਲੇ ਨੇ ਆਪੇ ਨਹੀਂ ਮੰਨਣਾ।
ਬਿਲਕੁਲ।
ਉਹਨੇ ਕਹਿਣਾ ਨਹੀਂ ਸਾਰਾ ਕੁਝ ਵੱਖਰਾ ਇਹਨਾਂ ਦਾ, ਤਾਂ ਕਿਸੇ ਨਾਲ ਵੀ ਨਹੀਂ ਮੇਲ ਖਾਂਦੇ। ਇਹ ਤਾਂ ਤੁਹਾਨੂੰ ਉਹ ਲੜਾਈ ਪਰ ਜਾਣੀ ਆਪਣੇ ਉੱਤੇ ਗੱਲ ਕਰਨ ਦੀ ਬਜਾਏ ਬਸ
ਨਹੀਂ, ਉਹੀ ਗੱਲ ਵੀ ਹੁਣ ਗੁਰਦੁਆਰਿਆਂ ਦੇ ਵਿੱਚ ਦੀ ਗੱਲ ਕਰਦੇ, ਉੱਥੇ ਤਾਂ ਸਾਰਾ ਕੁਝ ਅੰਦਰ ਤਾਂ ਸਾਰਾ ਕੁਝ ਹਿੰਦੂ ਹੀ ਆ, ਹਿੰਦੂ ਧਰਮੀ ਆ।
ਯਾ
ਕਰਮਕਾਂਡ ਤੇ ਸਾਰੇ ਦੇ ਸਾਰੇ ਉਸੇ ਤਰੀਕੇ ਦੇ ਨਾਲ ਹੀ ਆ। ਜਿੱਦਾਂ ਉਹਨਾਂ ਨੇ ਆਪਣੇ ਤੀਰਥ ਮੰਨੇ ਹੋਏ ਤਾਂ ਅਸੀਂ ਆਪਣੇ ਤੀਰਥ ਮੰਨ ਲਏ। ਹਾਲਾਂਕਿ ਉਹ ਜਿਹੜੀਆਂ ਮਾਨਤਾਵਾਂ ਸਾਡੀਆਂ ਵਾ, ਉਹ ਗੁਰਬਾਣੀ ਦੀਆਂ ਮਾਨਤਾਵਾਂ ਤੇ ਕਿਧਰੇ ਹੈ ਵੀ ਨਹੀਂ ਗੀਆਂ।
ਨਾ।
ਹੁਣ ਪਾਰਲੀਮੈਂਟ ਦੇ ਵਿੱਚ ਹਾਕ, ਜਿੱਦਾਂ ਤੁਸੀਂ ਕਹਿ ਰਹੇ ਹੋ, ਉੱਥੇ ਬਹਿ ਕੇ ਹਾਂ ਕਹਿਣ ਦੇ ਨਾਲੋਂ ਵੀ ਧਾਰਾ 25 ਵਿੱਚ ਸਾਨੂੰ ਹਿੰਦੂ ਲਿਖਿਆ ਗਿਆ, ਉਹਨੂੰ ਵੱਖਰਾ ਕਰੋ, ਉਹਦੇ ਨਾਲੋਂ ਜ਼ਿਆਦਾ ਲੋੜ ਤਾਂ ਹੈਗੀ ਆ ਵੀ ਅਸੀਂ ਜੋ ਸਾਡੇ ਆਪਣੇ ਗੁਰਦੁਆਰਿਆਂ ਦੇ ਵਿੱਚ ਚੱਲਦਾ ਪਿਆ ਅਸੀਂ ਉਹਨੂੰ ਬਦਲੀਏ, ਪਰ ਉਹਨੂੰ ਤਾਂ ਅਸੀਂ ਬਦਲ ਨਹੀਂ ਰਹੇ।
ਉੱਥੇ ਹਾਂ, ਉੱਥੇ ਗੱਲ ਕਰੀਏ।
ਹੁਣ ਆਵਾਜ਼ ਤਾਂ ਇਹ ਉਠਾਉਣੀ ਚਾਹੀਦੀ ਸੀ ਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਉਂ Dasam Granth ਦੂਸਰੇ ਗ੍ਰੰਥਾਂ ਦਾ ਪ੍ਰਕਾਸ਼ ਹੋ ਰਿਹਾ।
ਹਾਂ।
ਹਜੂਰ ਸਾਹਿਬ ਦੀ ਕਮੇਟੀ ਦੇ ਸਬੰਧ ਵਿੱਚ ਵੀ ਉਹ ਸਾਡੇ ਕੋਲੋਂ ਖੋਹ ਲਈ ਆ, ਆਵਾਜ਼ ਤਾਂ ਇਸ ਗੱਲ ਤੇ ਉੱਠਣੀ ਚਾਹੀਦੀ ਵੀ ਸੀ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ।
ਯਾ
ਜਦ ਕਿ ਇਵਨ ਬਾਦਲ ਅੱਜ ਵੀ ਇੱਕ ਕੋਈ ਟਕਸਾਲ ਦੀ ਕੋਈ ਸ਼ਾਖਾ ਆ, ਉਹ ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਸੁਰਜੀਤ Singh ਆ ਉਹਦਾ ਨਾਂ ਪਹਿਲਾ ਜਿਹੜਾ ਉੱਥੋਂ ਦਾ ਮੁਖੀ ਆ, ਕਨੂਕੜੀ ਕਹੀਦਾਂ ਦਾ ਕੁਛ, ਕਨੂੜਕੀ ਕਹੀਦਾਂ ਦਾ ਨਾਂ ਆ ਕੁਛ ਸ਼ਾਇਦ, ਵੀ ਉਹ ਉੱਥੇ ਮੱਥਾ ਟੇਕ ਕੇ ਆਇਆ ਬਾਦਲ ਹੋਣਾ, ਜਿੱਦਾਂ
ਹੂੰ ਅੱਛਾ ਜੀ। ਹੂੰ
ਵੀ ਜਿੱਦਾਂ ਅੱਗੇ ਧੁੰਮੇ ਕੋਲ ਜਾਂਦਾ ਸੀ, ਹੁਣ ਧੁੰਮੇ ਦੇ ਨਾਲ ਮੇਲ ਜੋਲ ਘਟਿਆ ਹੋਊਗਾ ਤਾਂ ਹੁਣ ਉਹਨਾਂ ਦੇ ਕੋਲ ਜਾ ਕੇ ਆਇਆ।
ਯਾ
ਉਹ ਕਹਿੰਦੇ ਵੀ ਉਹ ਉਹਨਾਂ ਬਕਾਇਦਾ ਫੇਸਬੁੱਕ ਦੇ ਉੱਤੇ ਫੋਟੋਆਂ ਪਾਈਆਂ, ਕਹਿੰਦੇ ਵੀ Dasam Granth ਦੀ ਪੋਥੀ ਜਿਹੜੀ ਹੈਗੀ ਆ ਅਸੀਂ ਬਾਦਲ ਨੂੰ ਭੇਟ ਕੀਤੀ ਹੈ,
ਹੂੰ
ਵੀ ਪੰਥ ਦੀ ਚੜ੍ਹਦੀ ਕਲਾ ਹੋ ਜਾਣੀ ਜਦੋਂ ਅਕਾਲ ਤਖਤ ਦੇ ਉੱਤੇ Dasam Granth ਦਾ ਪ੍ਰਕਾਸ਼ ਹੋ ਗਿਆ।
ਹੂੰ ਕਿਆ ਬਾਤ ਯਾਰ, ਕਿਆ ਬਾਤ।
ਵੀ ਜਾਨੀ ਅਕਾਲ ਤਖਤ ਦੇ ਉੱਤੇ Dasam Granth ਦਾ ਪ੍ਰਕਾਸ਼ ਕਰ ਲਓ ਤੇ ਮੁੜ ਕੇ ਪਾਰਲੀਮੈਂਟ ਵਿੱਚ ਜਾ ਕੇ ਰੌਲਾ ਪਾਈ ਜਾਓ ਵੀ ਸਿੱਖਾਂ ਨੂੰ ਹਿੰਦੂ ਕਿਉਂ ਲਿਖਿਆ ਹੋਇਆ।
ਹੂੰ ਅਸੀਂ ਵੱਖਰੇ ਆ ਤੁਹਾਡੇ ਨਾਲ।
ਅਸੀਂ ਵੱਖਰੇ ਆ, ਸਾਡੀ ਸਾਇੰਸ ਵੱਖਰੀ ਆ।
ਹਾਂ
ਵੀ ਸਾਡੇ ਮੰਨਿਆ ਜਾਊਗਾ ਵੀ ਧਰਤੀ ਇਦਾਂ ਪੈਦਾ ਹੁੰਦੀ ਆ, ਵੀ ਇਦਾਂ ਮਿੱਝ ਤੋਂ, ਦੈਂਤਾਂ ਦੀ ਮਿੱਝ ਤੋਂ ਬੰਦੇ ਬਣਦੇ ਆ, ਇਦਾਂ ਧਰਤੀ ਬਣਦੀ ਆ, ਵੀ ਉਹ ਸਾਡੀ ਫਿਲਾਸਫੀ ਆ। ਅਸੀਂ ਯਾਨੀ ਕਿ ਇਸ ਗੱਲ ਦੇ ਉੱਤੇ ਮੋਹਰ ਪਹਿਲਾਂ ਲਾਓ ਵੀ ਸਿੱਖ ਲਵ ਕੁਸ਼ ਦੀ ਔਲਾਦ ਆ, ਬਾਅਦ ਵਿੱਚ ਆਖਿਓ ਵੀ ਸਿੱਖ ਜਿਹੜੇ ਹਿੰਦੂ ਨਹੀਂ ਹੈਗੇ, ਹਿੰਦੂ ਕੌਮ ਤੋਂ ਵੱਖਰੇ।
ਹੂੰ ਆਹ ਹਾਂ, ਰੱਖਣ ਰਹਿਣਾ ਵੱਖਰੇ ਆ ਅਸੀਂ ਤੁਹਾਡੇ ਨਾਲੋਂ।
ਜੀ ਅੱਛਾ ਤੁਸੀਂ
ਨਹੀਂ ਹੁਣ ਤਾਂ ਟਕਸਾਲ ਵੀ ਭਾਜਪਾ ਨਾਲ ਸਾਂਝ ਪਾ ਕੇ ਬਹਿ ਗਈ।
ਬਿਲਕੁਲ ਬਿਲਕੁਲ, ਪਰ ਹੈਰਾਨੀ ਦੀ ਗੱਲ ਆ ਵੀ ਭਿੰਡਰਾਂ ਵਾਲੇ ਦੇ ਸਬੰਧ ਵਿੱਚ ਯਾਨੀ ਕਿ ਜਿਹੜੀ ਟਿਊਨ ਦੇ ਵਿੱਚ ਅਮਿਤ ਸ਼ਾਹ ਉੱਥੇ ਬੋਲਿਆ ਵਾ, ਉਹ ਕੋਈ ਭਿੰਡਰਾਂ ਵਾਲੇ ਦੇ ਸਤਿਕਾਰ ਵਾਲੇ ਸ਼ਬਦ ਤਾਂ ਹੈ ਨਹੀਂਗੇ।
ਦਾਦੂਵਾਲ ਹੁਣੀ ਵੀ। ਆਹੋ, ਨਾ ਨਾ।
ਵੀ ਜਿੱਦਾਂ ਕਿਸੇ ਗੁੰਡੇ ਦਾ ਜ਼ਿਕਰ ਕੀਤਾ ਜਾਂਦਾ, ਕਿਸੇ ਗੈਂਗਸਟਰ ਦਾ ਜ਼ਿਕਰ ਕੀਤਾ ਜਾਂਦਾ, ਕਿਸੇ ਡਾਕੂ ਲੁਟੇਰੇ ਦਾ ਜ਼ਿਕਰ ਕੀਤਾ, ਉਸੇ ਟਿਊਨ ਦੇ ਵਿੱਚ ਅਮਿਤ ਸ਼ਾਹ ਨੇ ਭਿੰਡਰਾਂਵਾਲੇ ਦਾ ਜ਼ਿਕਰ ਕੀਤਾ। ਪਰ ਮੈਂ ਭਿੰਡਰਾਂਵਾਲੇ ਦੇ ਕਿਸੇ ਵੀ ਟਕਸਾਲ ਦੀ ਕਿਸੇ ਵੀ ਸੰਪਰਦਾ, ਕਿਸੇ ਵੀ ਸ਼ਾਖਾ ਦੇ ਵਿੱਚ ਉਹਦੇ ਖਿਲਾਫ ਬਿਆਨ ਆਇਆ ਨਹੀਂ ਦੇਖਿਆ ਕੋਈ ਇੱਦਾਂ ਦਾ।
ਨਾ।
ਵੀ ਉੱਥੇ ਸਾਰਿਆਂ ਨੂੰ ਚੁੱਪ ਵੱਟੀ ਹੋਈ ਆ, ਤਾਂ ਉਹਦੀ ਜਾ ਕੇ ਹਮਾਇਤ ਕਰ ਰਹੇ ਆ ਇਸ ਵੇਲੇ, ਧੁੰਮਾਂ ਵੀ ਕਰ ਰਿਹਾ ਵਾ। ਤੇ ਬਾਕੀ ਇਹਨਾਂ ਦਾ ਉਹ ਬੁਲਾਰਾ ਜਿਹੜਾ ਕੀ ਸੀ ਸਰਚਾਂਦ Singh, ਉਹ ਤੇ ਚਿਰਾਂ ਦੇ ਸ਼ਾਮਲ ਹੋਇਆ ਹੋਇਆ ਉਹਨਾਂ ਦੇ ਵਿੱਚ।
ਹਾਂ, ਵਕੀਲ ਸਰਚਾਂਦ, ਹਾਂਜੀ।
ਫਿਰ ਮਹਾਰਾਸ਼ਟਰ ਦੇ ਵਿੱਚ ਜਾ ਕੇ ਉਹਨਾਂ ਵਾਸਤੇ ਵੋਟਾਂ ਮੰਗ ਕੇ ਆਇਆ। ਤਾਂ ਉੱਦਾਂ ਕੋਈ ਵੀ ਗੱਲ ਹੋਵੇ ਤੇ ਭਿੰਡਰਾਂਵਾਲੇ ਦੇ ਸੰਬੰਧ ਦੇ ਵਿੱਚ ਕਹਿੰਦੇ ਵੀ ਤੁਸੀਂ ਕੁਝ ਬੋਲ ਨਹੀਂ ਸਕਦੇ ਉਹਦੇ ਸੰਬੰਧ ਦੇ ਵਿੱਚ ਵੀ।
ਨਹੀਂ ਜੀ, ਹੁਣ ਤਾਂ ਬਸ ਮਸਲਾ ਜਿਹੜਾ ਉਹ ਰੋਟੀ ਦਾ ਆ। ਇਹਨਾਂ ਨੂੰ ਤਾਂ ਜਿੱਥੇ ਮਰਜ਼ੀ ਜੇ ਨਾ ਗੁਰਮੀਤ ਰਾਮ ਰਹੀਮ ਸਟੇਟਮੈਂਟ ਦੇ ਦੇਵੇ ਵੀ ਮੇਰੀ ਸੈਂਟਰ ਨਾਲ ਗੱਲ ਹੋ ਗਈ ਆ ਵੀ ਜਿਹੜੇ ਸਿੱਖਾਂ ਦੇ ਮਸਲੇ ਆ ਹੱਲ ਕਰਾਉਣ ਲਈ ਤਿਆਰ ਆ ਅਸੀਂ, ਇਹ ਨਹੀਂ ਫਟਾਫਟ ਉਹਦੇ ਨਾਲ ਰਲ ਜਾਣਾ ਜਾ ਕੇ, ਲੈ ਹੁਣ ਕਾਂਗਰਸ ਦੇ ਪੈਰਾਂ 'ਚ ਥੋੜ੍ਹੇ ਬੈਠਾਂਗੇ ਅਸੀਂ।
ਹੂੰ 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 <laughs> ਨਹੀਂ, ਤੇ ਇਹ ਤਾਂ ਖੁਸ਼ੀਆਂ ਮਨਾ ਰਹੇ ਸੀਗੇ ਵੀ ਜੇ ਭਾਜਪਾ ਨਾਲ ਮਿਲ ਕੇ ਟਕਸਾਲ ਸਰਕਾਰ ਬਣਾ ਲਵੇ ਤੇ ਚ ਮਾੜਾ ਕੀ ਇਹਦੇ ਚ ਕਹਿੰਦੇ।
ਹਾਂ, ਗੱਲ ਤਾਂ ਪਹੁੰਚਣ ਦੀ, ਉੱਥੇ ਪਹੁੰਚਣ ਦੀ ਹੈ ਨਾ। ਇਹੀ ਤਾਂ ਇਨੀ ਤਾਂ ਹੀ ਤਾਂ ਸੂਰਜ ਪ੍ਰਕਾਸ਼ ਰਾਹੀਂ ਬਾਰ-ਬਾਰ ਗੁਰੂ ਸਾਹਿਬ ਨੂੰ ਬੌਨੇ ਬਣਾ ਕੇ ਸਿੱਟਿਆ ਵੀ ਜਹਾਂਗੀਰ ਦੇ ਨਾਲ ਕਦੇ ਮਸਲਾ ਹੁੰਦਾ, ਕਦੇ ਬਹਾਦਰ ਸ਼ਾਹ ਨਾਲ ਮਸਲਾ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਜਿਹੜੀ ਆਪਣੀ ਨੀਅਤ ਸੀ ਨਾ ਇਹਨਾਂ ਦੀ ਆਲਾ Singh ਤੱਕ ਆਉਂਦਿਆਂ ਆਉਂਦਿਆਂ ਦੀ ਜਿੱਦਾਂ ਗਰਕ ਗਈ ਸੀ ਵੀ ਸਰਦਾਰੀ ਮਿਲਣੀ ਚਾਹੀਦੀ ਆ, ਫਿਰ ਜਿਹਦੀਆਂ ਮਰਜ਼ੀ ਚੱਪਲਾਂ ਚੱਟ ਕੇ ਮਿਲ ਜਾਏ ਬਸ।
ਹਾਂਜੀ ਜੀ
ਕਿਉਂਕਿ ਜਦੋਂ ਉਹ ਖੂਨ ਲੱਗਾ ਮੂੰਹ ਨੂੰ ਸਰਦਾਰੀ ਵਾਲਾ, ਵੀ ਇੱਦਾਂ ਬੰਦੇ ਹੋਣ, ਦੰਦ ਲਾਉਂਦੇ ਫਿਰਦੇ ਹੋਣ,
ਜੀ।
ਠੀਕ ਹੈ, ਉਹ ਉਸ ਚੀਜ਼ ਨੇ ਇਹ ਸੂਰਜ ਪ੍ਰਕਾਸ਼ ਦੇ ਰਾਹੀਂ ਸਾਰਾ ਕੁਝ ਗੁਰੂ ਸਾਹਿਬ ਦੇ ਨਾਂ ਨਾਲ ਜੋੜਿਆ।